ਪੰਜਵਾਂ ਬਾਬਾ ਫਰੀਦ ਆਗਮਨ ਪੁਰਬ ਮਨਾਉਣ ਜਾ ਰਹੇ ਆ, ਜਿਹੜਾ ਕਿ 54 ਸਾਲ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਦੀ ਸਰਪ੍ਰਸਤੀ ਹੇਠ ਮਨਾਇਆ ਗਿਆ। 2 ਸਾਲਾਂ ਤੋਂ ਉਹਨਾਂ ਤੋਂ ਬਗੈਰ ਅਸੀਂ ਮਨਾਉਣ ਜਾ ਰਹੇ। ਇਸ ਵਾਰ ਸਰਦਾਰ ਸਿਮਰਨਜੀਤ ਸਿੰਘ ਸੇਖੋਂ, ਇਹਨਾਂ ਦੀ ਪ੍ਰਧਾਨਗੀ ਹੇਠ ਮਨਾਇਆ ਜਾ ਰਿਹਾ। ਅੱਜ ਦੀ ਤਰੀਕ ਦੇ ਵਿੱਚ ਅੱਜ ਅਸੀਂ ਬੱਚਿਆਂ ਦੇ ਕੰਪੀਟੀਸ਼ਨ ਮੁਕਾਬਲੇ ਕਰਵਾਏ ਸੀਗੇ, ਜਿਸ ਦੇ ਵਿੱਚ ਤਕਰੀਬਨ ਕੋਈ 60 ਦੇ ਕਰੀਬ ਬੱਚੇ, 10 ਸਕੂਲਾਂ ਦੇ ਬੱਚੇ ਇੱਥੇ ਪਹੁੰਚੇ। ਇਹ ਅਵਾਰਡ ਜਿਹੜਾ ਹੈਗਾ, ਇਹ 10,000 ਰੁਪਇਆ ਜਿਹੜਾ ਫਸਟ ਬੱਚਾ ਆਊਗਾ, ਸੈਕੰਡ ਜਿਹੜਾ ਬੱਚਾ ਹੈਗਾ ਉਹਨੂੰ 7000 ਤੇ ਥਰਡ ਜਿਹੜਾ ਹੈਗਾ ਉਹਨੂੰ 5000 ਦਿੱਤਾ ਜਾਏਗਾ ਤੇ ਕੰਸੋਲੇਸ਼ਨ ਪ੍ਰਾਈਜ਼ ਜਿਹੜਾ ਉਹ 2100 ਰੁਪਇਆ ਦਿੱਤਾ ਜਾਏਗਾ। ਇਹ ਅਵਾਰਡ 23 ਤਰੀਕ ਨੂੰ ਜਿਹੜਾ ਕਿ ਜੇ ਸਾਡਾ ਸਮਾਗਮ, ਸਾਲਾਨਾ ਸਮਾਗਮ ਜਿਹੜਾ ਬਾਗ ਗੋਦੜੀ ਸਾਹਿਬ, ਗੁਰਦੁਆਰਾ ਗੋਦੜੀ ਸਾਹਿਬ ਵਿਖੇ ਦਿੱਤਾ ਜਾਏਗਾ। ਤੇ ਇਸੇ ਤਰ੍ਹਾਂ ਹੀ 19 ਤਰੀਕ ਤੋਂ ਸਵੇਰੇ 7:30 ਵਜੇ ਇਹ ਜਿਹੜਾ ਹੈਗਾ ਸਮਾਗਮ ਸ਼ੁਰੂ ਹੋਏਗਾ। ਜੇ ਸੁਖਮਨੀ ਸਾਹਿਬ, ਸ਼੍ਰੀ ਸੁਖਮਨੀ ਸਾਹਿਬ ਪਾਠ ਅਤੇ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਤੋਂ ਬਾਅਦ ਇਹ ਉਪਰੰਤ ਇਹ ਸਾਡੇ ਸਤਿਕਾਰਯੋਗ ਡੀਸੀ ਸਾਹਿਬ ਇੱਥੇ ਅਨਾਉਂਸ ਕਰਨਗੇ ਇਹ ਸਮਾਗਮ ਦੀ। ਤੇ ਉਸ ਤੋਂ ਉਪਰੰਤ ਸ਼ਾਮ ਨੂੰ ਧਾਰਮਿਕ ਦੀਵਾਨ ਸਜਣਗੇ ਗੁਰਦੁਆਰਾ ਟਿੱਲਾ ਸਾਹਿਬ ਵਿਖੇ, ਕਥਾਵਾਚਕ ਅਤੇ ਕੀਰਤਨ ਦਰਬਾਰ ਹੋਏਗਾ। ਇਸ ਤੋਂ ਬਾਅਦ 20 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਟਿੱਲਾ ਬਾਬਾ ਫਰੀਦ ਵਿਖੇ ਕਥਾ ਤੇ ਕੀਰਤਨ ਹੋਏਗਾ। 21 ਤਰੀਕ ਨੂੰ ਸਵੇਰੇ 8 ਵਜੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਤੇ 21 ਰਾਤ ਨੂੰ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਕਥਾ ਤੇ ਕੀਰਤਨ ਇੱਥੇ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਹੋਏਗਾ। 22 ਤਰੀਕ ਨੂੰ ਵੀ ਮਹਾਨ ਕੀਰਤਨ ਦਰਬਾਰ ਜਿਹੜਾ ਹੋਏਗਾ, ਉਹ 22 ਤਰੀਕ ਨੂੰ ਦੀ ਰਹਿਨੁਮਾਈ ਹੇਠ ਗੁਰਦੁਆਰਾ ਟਿੱਲਾ ਸਾਹਿਬ ਤੋਂ ਆਰੰਭ ਹੋਏਗਾ, ਜਿਹੜਾ ਕਿ ਸ਼ਹਿਰ ਦੇ ਵਿੱਚ ਹੁੰਦਾ ਹੋਇਆ 1 ਵਜੇ ਦੇ ਕਰੀਬ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਪਹੁੰਚੇਗਾ। ਉੱਥੇ ਉਸ ਦੇ ਉੱਤੇ ਸਾਡੇ ਸਤਿਕਾਰ ਜਿਹੜਾ ਚੀਫ ਗੈਸਟ ਹੋਏਗਾ, ਉਹ ਉਹਨਾਂ ਤੋਂ ਇਹ ਜਿਹੜੇ ਅਵਾਰਡ ਦਿੱਤੇ ਜਾਣਗੇ। ਇਹ ਅਵਾਰਡ ਇੱਕ ਬਾਬਾ ਫਰੀਦ Award for Humanity for Service ਅਤੇ ਦੂਜਾ ਸਰਦਾਰ ਇੰਦਰਜੀਤ ਸਿੰਘ ਖਾਲਸਾ ਅਵਾਰਡ ਅਤੇ ਬੱਚਿਆਂ ਨੂੰ ਜਿਹੜੇ ਕੰਪੀਟੀਸ਼ਨ ਅਵਾਰਡ ਇਹ ਦਿੱਤੇ ਜਾਣਗੇ।